ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਸਮੇਂ ਇੱਕ ਭਾਈ ਗੁਰਮੁਖ ਨਾਮ ਦਾ ਸਿੱਖ ਹੋਇਆ ਤੇ ਮਹਾਰਾਜ ਜੀਆਂ ਨੂੰ ਕਹਿਣ ਲੱਗਾ, ਸਤਿਗੁਰੂ ਜੀ, ਤੁਸੀਂ ਕਹਿੰਦੇ ਹੋ ਕਿ ਅੱਠੇ ਪਹਿਰ ਭਾਣਾ ਮੰਨਣ ਵਾਲੇ ਸਿੱਖ ਸੰਸਾਰ ਦੇ ਉੱਪਰ ਨੇ ਗੁਰੂ ਦੇ, ਪਰ ਕਹਿੰਦੇ ਮੈਨੂੰ ਤੇ ਕੋਈ ਦਿਖਾਈ ਨਹੀਂ ਦਿੰਦਾ। ਆਪ ਕਿਰਪਾ ਕਰੋ, ਮੈਂ ਤੁਹਾਡਾ ਅੱਠੇ ਪਹਿਰ ਭਾਣਾ ਮੰਨਣ ਵਾਲਾ ਸਿੱਖ ਉਹਦੇ ਦਰਸ਼ਨ ਦਿਦਾਰੇ ਕਰਨਾ ਚਾਹੁੰਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਕਿਹਾ, ਠੀਕ ਹੈ। ਕਹਿੰਦੇ ਗੁਜਰਾਤ ਜ਼ਿਲ੍ਹੇ ਦੇ ਵਿੱਚ ਚਲਿਆ ਜਾ, ਉੱਥੇ ਸਾਡਾ ਬੜਾ ਪ੍ਰੇਮੀ ਸਿੱਖ ਭਾਈ ਭਿਖਾਰੀ ਰਹਿੰਦਾ ਹੈ, ਉਹਨੂੰ ਜਾ ਕਰਕੇ ਮਿਲ, ਤੇਰਾ ਇਹ ਮਨ ਦਾ ਭਰਮ, ਇਹ ਸ਼ੰਕਾ ਦੂਰ ਹੋ ਜਾਵੇਗਾ। ਤੂੰ ਉਹ ਭਾਈ ਭਿਖਾਰੀ ਦੇ ਦੀਦਾਰੇ ਕਰਕੇ ਅੱਠੇ ਪਹਿਰ ਭਾਣਾ ਮੰਨਣ ਵਾਲੇ ਸਿੱਖ ਦੇ ਦਰਸ਼ਨ ਪਾ ਜਾਵੇਂਗਾ। ਭਾਈ ਗੁਰਮੁਖ ਨੇ ਸਤਿਗੁਰੂ ਸਾਹਿਬ ਜੀਆਂ ਦੀ ਆਗਿਆ ਮੰਨੀ, ਚਾਲੇ ਪਾ ਦਿੱਤੇ, ਗੁਜਰਾਤ ਵੱਲ ਪਹੁੰਚਿਆ, ਜ਼ਿਲ੍ਹੇ ਵਿੱਚ ਪਹੁੰਚ ਗਿਆ ਤੇ ਉੱਥੇ ਭਾਈ ਭਿਖਾਰੀ ਦੇ ਨਾਮ ਤੋਂ ਪੁੱਛ ਕੇ ਤੇ ਪੁੱਛਦਾ ਪੁਛਾਉਂਦਾ ਭਾਈ ਭਿਖਾਰੀ ਦੇ ਘਰੇ ਪਹੁੰਚ ਗਿਆ। ਜਦੋਂ ਗੇਟ ਤੋਂ ਅੰਦਰ ਨੂੰ ਵੜਿਆ ਤੇ ਮਨ ਦੇ ਵਿੱਚ ਕੀ ਉੱਠਦਾ ਹੈ, ਕਿਉਂਕਿ ਉਹਦੀ ਦ੍ਰਿਸ਼ਟੀ ਨੇ ਕੀ ਦੇਖਿਆ ਕਿ ਵਿਆਹ ਵਾਲੇ ਕਾਰਜ ਚੱਲ ਰਹੇ ਨੇ ਘਰ ਦੇ ਵਿੱਚ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਮਾਤਾਵਾਂ ਭੈਣਾਂ ਖੁਸ਼ੀਆਂ ਦੇ ਗੀਤ ਗਾ ਰਹੀਆਂ ਨੇ। ਤੇ ਜਦੋਂ ਉਹ ਅੰਦਰ ਗਿਆ ਘਰ ਦੇ ਵਿੱਚ, ਭਾਈ ਭਿਖਾਰੀ ਜੀਆਂ ਦੇ ਪਾਸ ਪਹੁੰਚਿਆ। ਭਾਈ ਭਿਖਾਰੀ ਜੀਆਂ ਨੇ ਅਦਬ ਸਤਿਕਾਰ ਸਹਿਤ ਮਿਲਾਪ ਕੀਤਾ ਤੇ ਜਦੋਂ ਉੱਥੇ ਪਹੁੰਚਿਆ ਤੇ ਭਾਈ ਭਿਖਾਰੀ ਜੀ ਇੱਕ ਪਾਟੀ ਹੋਈ ਦਰੀ ਨੂੰ ਸੀ ਰਹੇ ਸਨ। ਤੇ ਭਾਈ ਗੁਰਮੁਖ ਨੇ ਜਾ ਕਰਕੇ ਵੇਖਿਆ ਤੇ ਕਹਿਣ ਲੱਗੇ ਕਿ ਮੈਨੂੰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਨੇ ਤੁਹਾਡੇ ਕੋਲ ਭੇਜਿਆ ਹੈ। ਭਾਈ ਭਿਖਾਰੀ ਜੀਆਂ ਨੇ ਉੱਠ ਕਰਕੇ ਗਲੇ ਨਾਲ ਲਾਇਆ, ਸਤਿਕਾਰ ਕੀਤਾ ਗੁਰੂ ਕੇ ਪਿਆਰੇ ਦਾ, ਕਿਉਂਕਿ ਮੇਰੇ ਗੁਰੂ ਵੱਲੋਂ ਭੇਜਿਆ ਹੋਇਆ ਸਿੱਖ ਹੈ ਨਾ, ਤੇ ਮੇਰੇ ਗੁਰੂ ਨੇ ਮੇਰੇ ਕੋਲ ਭੇਜਿਆ ਹੈ। ਤੇ ਬੈਠੇ ਗੱਲਾਂ ਕਰਨ ਲੱਗ ਪਏ। ਕੁਝ ਸਮੇਂ ਬਾਅਦ ਭਾਈ ਗੁਰਮੁਖ ਨੇ ਪੁੱਛਿਆ, ਭਾਈ ਭਿਖਾਰੀ ਜੀ, ਇਹ ਤੁਸੀਂ ਜਿਹੜਾ ਦਰਾ ਸੀ ਰਹੇ ਹੋ, ਇਹਦਾ ਕੀ ਕਾਰਜ ਹੈ? ਪਾਟੀ ਹੋਈ ਦਰੀ ਹੈ, ਤੁਸੀਂ ਇਹਨੂੰ ਸੀਵੀਂ ਜਾ ਰਹੇ ਹੋ। ਕਹਿਣ ਲੱਗੇ, ਤੁਹਾਨੂੰ ਬਾਅਦਾਂ ਦੱਸਾਂਗੇ, ਆਓ ਤੁਹਾਨੂੰ ਘਰ ਦਾ ਮਾਹੌਲ ਵਿਖਾਈਏ।
ਭਾਈ ਭਿਖਾਰੀ ਜੀ ਭਾਈ ਗੁਰਮੁਖ ਨੂੰ ਲੈ ਕਰਕੇ ਤੁਰੇ ਤੇ ਕਹਿਣ ਲੱਗੇ, ਆਓ ਵੇਖੋ, ਉੱਥੇ ਸੁਨਿਆਰਾ ਗਹਿਣੇ ਘੜ ਰਿਹਾ ਹੈ। ਇੱਕ ਥਾਂ ਦੇ ਉੱਪਰ ਮਠਿਆਈਆਂ ਬਣ ਰਹੀਆਂ ਨੇ, ਦੂਜੇ ਥਾਂ ਤੇ ਮਠਿਆਈਆਂ ਇਕੱਤਰ ਹੋ ਕੇ ਪਈਆਂ ਨੇ। ਕਿਤੇ ਮਾਤਾਵਾਂ, ਭੈਣਾਂ, ਬੀਬੀਆਂ ਖੁਸ਼ੀਆਂ ਦੇ ਗੀਤ ਗਾ ਰਹੀਆਂ ਨੇ, ਰੁਸ਼ਨਾਈਆਂ ਚੱਲ ਰਹੀਆਂ ਨੇ ਘਰ ਦੇ ਵਿੱਚ। ਜਦੋਂ ਇੱਦਾਂ ਘਰ ਵੇਖਿਆ ਤੁਰ ਫਿਰ ਕੇ, ਤੇ ਭਾਈ ਗੁਰਮੁਖ ਦੀ ਇੱਕ ਥਾਂ ਤੇ ਨਿਗਾਹ ਗਈ ਤੇ ਕੀ ਦੇਖਿਆ ਕਿ ਉੱਥੇ ਇੱਕ ਫੱਟਾ ਪਿਆ ਹੋਇਆ ਹੈ ਤੇ ਇੱਕ ਖੱਫਣ ਪਿਆ ਹੈ। ਮ੍ਰਿਤਕ ਪ੍ਰਾਣੀ ਦੇ ਸਰੀਰ ਦੇ ਸੰਸਕਾਰ ਦੇ ਵਿੱਚ ਜਿਹੜੀਆਂ ਵਸਤੂਆਂ ਯੂਜ਼ ਕੀਤੀਆਂ ਜਾਂਦੀਆਂ ਨੇ, ਵਰਤੀਆਂ ਜਾਂਦੀਆਂ ਨੇ, ਉਹ ਉੱਥੇ ਸਮਾਨ ਪਿਆ ਤੇ ਮਨ ਬੜਾ ਹੈਰਾਨ ਹੋਇਆ ਤੇ ਪੁੱਛਿਆ ਭਾਈ ਭਿਖਾਰੀ ਨੂੰ ਫਿਰ ਕਿ ਤੁਹਾਡੇ ਘਰ ਖੁਸ਼ੀਆਂ ਦਾ ਮਾਹੌਲ ਹੈ, ਵਿਆਹ ਦਾ ਸਮਾਂ ਚੱਲ ਰਿਹਾ ਹੈ ਤੇ ਇੱਥੇ ਆ ਮ੍ਰਿਤਕ ਪ੍ਰਾਣੀ ਦੀਆਂ ਵਸਤੂਆਂ ਕੀ ਕਰਦੀਆਂ ਨੇ? ਭਾਈ ਭਿਖਾਰੀ ਜੀਆਂ ਨੇ ਫਿਰ ਕਿਹਾ ਕਿ ਸਮਾਂ ਆਉਣ ਤੇ ਦੱਸਾਂਗੇ। ਫਿਰ ਉੱਥੋਂ ਅੱਗੇ ਲੰਘ ਗਏ, ਫਿਰ ਉਸੇ ਸਥਾਨ ਤੇ ਉੱਪਰ ਆ ਕਰਕੇ ਬੈਠ ਗਏ ਜਿੱਥੋਂ ਤੁਰੇ ਸੀ। ਜਲ ਪਾਣੀ ਛਕਾਇਆ, ਸੰਧਿਆ ਦਾ ਸਮਾਂ ਹੋਇਆ, ਪਰਮੇਸ਼ਰ ਦੇ ਭਗਤਾਂ ਨੇ ਰੱਬ ਦੀ ਗੁਰਬਾਣੀ ਦਾ ਗਾਇਨ ਕੀਤਾ। ਰਾਤ ਨੂੰ ਧੰਨ ਭਾਈ ਭਿਖਾਰੀ ਜੀਆਂ ਨੇ ਭਾਈ ਗੁਰਮੁਖ ਜੀਆਂ ਦੀ ਸੇਵਾ ਕੀਤੀ, ਹੱਥ ਸਿਰ ਤੇ ਕਰਾਏ, ਪ੍ਰਸ਼ਾਦਾ ਪਾਣੀ ਛਕਾਇਆ, ਚੰਗਾ ਆਸਣ ਲਾਇਆ। ਭਾਈ ਗੁਰਮੁਖ ਜੀ ਆਸਣ ਤੇ ਟਿਕ ਗਏ। ਅਗਲਾ ਦਿਨ ਚੜ੍ਹਿਆ। ਮਹਾਰਾਜ ਜੀਆਂ ਨੇ ਬਾਣੀ ਅੰਦਰ ਤੁਕ ਬਖਸ਼ੀ ਸੀ ਕਿ ਜਿਹੜਾ ਪਰਮੇਸ਼ਰ ਦਾ ਭਾਣਾ ਮੰਨਦਾ ਹੈ, ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੀ ਜਮ ਕੀ ਫਾਸੀ। ਹੁਣ ਵੇਖਿਓ ਕਿ ਭਾਣਾ ਮੰਨਣ ਵਾਲਾ ਸਿੱਖ ਕਿਹੜਾ ਹੈ। ਤੇ ਭਾਈ ਗੁਰਮੁਖ ਅਗਲੇ ਦਿਨ ਉੱਠੇ ਜੀ ਤੇ ਭਾਈ ਭਿਖਾਰੀ ਦੇ ਪੁੱਤਰ ਦਾ ਵਿਆਹ ਸੀ, ਜੰਝ ਚੜ੍ਹਨੀ ਸੀ। ਰਿਸ਼ਤੇਦਾਰ ਇਕੱਠੇ ਹੋਏ, ਸਾਰੇ ਤਿਆਰ ਹੋਏ, ਤਿਆਰ ਹੋ ਕੇ ਬਰਾਤ ਤੁਰੀ, ਜੰਝ ਤੁਰੀ ਜੀ। ਅਗਲੇ ਕੁੜਮਾਂ ਦੇ ਘਰ ਗਏ, ਵਿਆਹ ਦੀਆਂ ਰਸਮਾਂ ਹੋਈਆਂ। ਉਧਰੋਂ ਭਾਈ ਭਿਖਾਰੀ ਜੀ ਆਪਣੀ ਨੂੰਹ ਨੂੰ ਨਾਲ ਲੈ ਕੇ ਆਪਣੇ ਘਰ ਵਾਪਸ ਪਰਤੇ ਨੇ। ਜੰਝ ਵਾਪਸ ਆਈ ਹੈ, ਘਰ ਦੇ ਵਿੱਚ ਰੁਕੇ ਨੇ, ਖੁਸ਼ੀਆਂ ਦਾ ਮਾਹੌਲ ਹੈ। ਕਹਿੰਦੇ 2 ਦਿਨ ਬੀਤ ਗਏ, 2 ਦਿਨ ਬੀਤੇ। 2 ਦਿਨ ਬੀਤਣ ਤੋਂ ਬਾਅਦਾਂ ਭਾਈ ਭਿਖਾਰੀ ਜੀਆਂ ਦੇ ਪੁੱਤਰ ਜਿਹਦਾ ਵਿਆਹ ਹੋਇਆ ਸੀ, ਉਹਦੇ ਢਿੱਡ ਦੇ ਵਿੱਚ ਇੱਕ ਸੂਲ ਉੱਠਿਆ, ਦਰਦ ਉੱਠੀ, ਉਹਦੇ ਨਾਲ ਭਾਈ ਭਿਖਾਰੀ ਜੀਆਂ ਦੇ ਪੁੱਤਰ ਦੀ ਮੌਤ ਹੋ ਗਈ ਵਿਆਹ ਤੋਂ 2 ਦਿਨ ਬਾਅਦ। ਹੁਣ ਜਦੋਂ ਮੌਤ ਹੋਈ ਤੇ ਭਾਈ ਭਿਖਾਰੀ ਜੀ ਤੇ ਪਰਮੇਸ਼ਰ ਦਾ ਭਾਣਾ ਮੰਨਣ ਵਾਲੇ ਗੁਰਸਿੱਖ ਪਹਿਲਾਂ ਤੋਂ ਹੀ ਉਹ ਸਮਾਨ ਤਿਆਰ ਕੀਤਾ ਹੋਇਆ ਸੀ, ਦਲਾ ਵੀ ਤਿਆਰ ਸੀ, ਫੱਟਾ ਵੀ ਤਿਆਰ ਸੀ ਤੇ ਕਫਨ ਵੀ ਤਿਆਰ ਸੀ। ਉਹੀ ਸਮਾਨ ਨੂੰ ਵਰਤਿਆ ਗਿਆ। ਅਦਬ ਸਤਿਕਾਰ ਦੇ ਨਾਲ ਆਪਣੇ ਪੁੱਤਰ ਦੀ ਅਰਥੀ ਨੂੰ ਲੈ ਕਰਕੇ ਗਏ।
ਅੰਤਿਮ ਸੰਸਕਾਰ ਕੀਤਾ। ਸੰਸਕਾਰ ਤੋਂ ਬਾਅਦ ਪ੍ਰਸ਼ਾਦ ਬਣਾ ਕਰਕੇ ਵਰਤਾਇਆ। ਵਾਪਸ ਘਰੇ ਪਰਤੇ ਤੇ ਜਿਹੜਾ ਦਰਾ ਉਹ ਸੀ ਰਹੇ ਸਨ ਨਾ ਭਾਈ ਭਿਖਾਰੀ ਜੀ, ਉਹ ਉਸੇ ਨੂੰ ਵਿਛਾ ਕੇ ਤੇ ਉਹਦੇ ਤੇ ਬਹਿ ਗਏ। ਤੇ ਭਾਈ ਗੁਰਮੁਖ ਨੇ ਜਦੋਂ ਇਹ ਦੇਖਿਆ ਤੇ ਉਹਦਾ ਮਨ ਹਲੂਣਿਆ ਗਿਆ ਕਿ ਇਹ ਸਿੱਖ ਨੂੰ ਪਤਾ ਸੀ ਕਿ ਮੇਰੇ ਪੁੱਤਰ ਦੀ ਮੌਤ ਹੋ ਜਾਣੀ ਹੈ, ਸਾਰਾ ਕੁਝ ਪਹਿਲਾਂ ਹੀ ਤਿਆਰ ਕੀਤਾ ਸੀ, ਤੇ ਫਿਰ ਵੀ ਇਹਦੇ ਵਿੱਚ ਪਾਵਰ ਹੋਣ ਦੇ ਬਾਵਜੂਦ ਵੀ ਇਹਨੇ ਗੁਰੂ ਅੱਗੇ ਅਰਦਾਸ ਨਹੀਂ ਕੀਤੀ ਕਿ ਮਹਾਰਾਜ ਮੇਰੇ ਪੁੱਤਰ ਦੀ ਆਯੂ ਵਧਾ ਦੇ। ਸੰਗਤਾਂ ਮਿਲਣ ਵਾਸਤੇ ਆਈਆਂ, ਰਿਸ਼ਤੇਦਾਰ ਮਿਲੇ, ਸ਼ਾਮਾਂ ਦਾ ਸਮਾਂ ਆਇਆ। ਫਿਰ ਜਦੋਂ ਰਾਤਰੀ ਨੂੰ ਇਹ ਦੋਵੇਂ ਜਾਣੇ ਇਕੱਠੇ ਬੈਠੇ ਨਾ, ਤੇ ਭਾਈ ਗੁਰਮੁਖ ਨੇ ਭਾਈ ਭਿਖਾਰੀ ਨੂੰ ਪੁੱਛਿਆ, ਭਾਈ ਜੀ ਕਿ ਤੁਸੀਂ ਇੰਨਾ ਰੱਬ ਦੇ ਨਾਲ ਜੁੜੇ ਹੋਏ ਹੋ, ਜੇ ਤੁਹਾਨੂੰ ਪਤਾ ਸੀ ਕਿ ਤੁਹਾਡੇ ਪੁੱਤਰ ਦੀ ਮੌਤ ਹੋ ਜਾਣੀ ਹੈ ਤੇ ਫਿਰ ਆਪਣੇ ਪੁੱਤਰ ਦਾ ਵਿਆਹ ਹੀ ਨਾ ਕਰਦੇ, ਕਿਉਂ ਉਸ ਅਜਾਣੀ ਧੀ ਨੂੰ ਘਰੇ ਲਿਆ ਕਰਕੇ ਉਹਨੂੰ ਉਹਦੇ ਪਤੀ ਤੋਂ ਜੁਦਾ ਕਰ ਦਿੱਤਾ? ਉਹਦਾ ਪਤੀ ਜੁਦਾ ਹੋ ਗਿਆ, ਮੌਤ ਹੋ ਗਈ, ਹੁਣ ਉਹ ਸਾਰੀ ਉਮਰ ਕਿਵੇਂ ਰਵੇਗੀ? 2 ਦਿਨ ਹੀ ਹੋਏ ਨੇ ਅਜੇ ਵਿਆਹ ਨੂੰ, ਤੁਸੀਂ ਵਿਆਹ ਹੀ ਨਾ ਹੋਣ ਦਿੰਦੇ। ਜੇ ਵਿਆਹ ਹੋਣ ਦੇਣਾ ਸੀ ਤੇ ਫਿਰ ਤੁਹਾਡੇ ਕੋਲ ਜੇ ਇੰਨੀ ਸ਼ਕਤੀ ਸੀ, ਤੁਸੀਂ ਆ ਗੁਰੂ ਕੇ ਚਰਨਾਂ ਉੱਪਰ ਅਰਦਾਸ ਕਰਕੇ ਆਪਣੇ ਪੁੱਤਰ ਦੀ ਆਰਜ਼ੂ ਨੂੰ ਵਧਾ ਲੈਣਾ ਸੀ। ਜਦੋਂ ਇਹ ਗੱਲਾਂ ਕਹੀਆਂ ਤੇ ਭਾਈ ਭਿਖਾਰੀ ਜੀਆਂ ਨੇ ਪਤਾ ਕੀ ਜਵਾਬ ਦਿੱਤਾ? ਕਹਿਣ ਲੱਗੇ ਕਿ ਉਹ ਗੁਰੂ ਕਾ ਸਿੱਖ ਨਹੀਂ ਹੁੰਦਾ, ਉਹ ਗੁਰਮੁਖ ਨਹੀਂ ਹੁੰਦਾ ਜਿਹੜਾ ਗੁਰੂ ਦੇ ਕੀਤੇ ਤੇ ਕਿੰਤੂ ਕਰੇ, ਗੁਰੂ ਦੇ ਕੀਤੇ ਤੇ ਸ਼ੰਕਾ ਕਰੇ। ਉਹ ਮਨਮੁਖ ਹੁੰਦਾ ਹੈ ਜਿਹੜਾ ਗੁਰੂ ਦੇ ਕੀਤੇ ਤੇ ਸ਼ੰਕਾ ਕਰਦਾ ਹੈ। ਤੇ ਫਿਰ ਅਗਲੇ ਬਚਨ ਇਹ ਕਹੇ ਕਿ ਜਿਹੜਾ ਗੁਰੂ ਦੇ ਕੀਤੇ ਨੂੰ ਬਦਲਣਾ ਚਾਹਵੇ, ਜੋ ਪਰਮੇਸ਼ਰ ਦਾ ਭਾਣਾ ਹੋਵੇ, ਪਰਮੇਸ਼ਰ ਦੀ ਮਰਜ਼ੀ ਹੋਵੇ, ਉਹਨੂੰ ਜਿਹੜਾ ਕੋਈ ਬਦਲਣਾ ਚਾਹੁੰਦਾ ਹੈ ਨਾ, ਤੇ ਭਾਈ ਭਿਖਾਰੀ ਜੀ ਕਹਿੰਦੇ ਕਦੇ ਵੀ ਉਹਦਾ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਜੀ ਹੁੰਦਾ, ਜੇ ਗੁਰੂ ਦੇ ਕੀਤੇ ਨੂੰ ਅਸੀਂ ਬਦਲਣ ਲੱਗ ਜਾਈਏ। ਕਹਿੰਦੇ ਇਸ ਕਰਕੇ ਭਲਾ ਇਹਦੇ ਵਿੱਚ ਹੀ ਹੈ ਕਿ ਜੋ ਉਹਦਾ ਭਾਣਾ ਹੈ ਸੱਤ ਕਰਕੇ ਮੰਨੀਏ। ਜੇ ਸੱਤ ਕਰਕੇ ਉਹਦੇ ਭਾਣੇ ਨੂੰ ਮੰਨਦੇ ਹਾਂ, ਫਿਰ ਹੀ ਅਸੀਂ ਇਸ ਸੰਸਾਰ ਤੇ ਸੁਖੀ ਵਸਦੇ ਹਾਂ। ਤੇ ਉਹ ਪਰਮੇਸ਼ਰ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ, ਨਾ ਹੀ ਉਹ ਕਿਸੇ ਦੇ ਨਾਲ ਵੈਰ ਹੋਣ ਕਰਕੇ ਦੁੱਖ ਦਿੰਦਾ ਹੈ ਤੇ ਨਾ ਹੀ ਉਹ ਪ੍ਰਸੰਨ ਹੋ ਕੇ ਸੁੱਖ ਦਿੰਦਾ ਹੈ। ਉਹ ਸਾਡੇ ਪਿਛਲੇ ਕਰਮਾਂ ਦੇ ਲੇਖੇ ਜੋਖੇ ਦੇ ਨਾਲ ਸਾਨੂੰ ਦੁੱਖ ਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ। ਇਸ ਕਰਕੇ ਭਾਈ ਭਿਖਾਰੀ ਜੀਆਂ ਨੇ ਅੱਠੋਂ ਪਹਿਰ ਪਰਮੇਸ਼ਰ ਦਾ ਭਾਣਾ ਮੰਨਣ ਵਾਲੇ ਸਿੱਖ ਸਨ। ਭਾਈ ਗੁਰਮੁਖ ਜੀਆਂ ਨੇ ਦਿਦਾਰੇ ਪਾਏ ਤੇ ਮਨ ਪ੍ਰਸੰਨ ਹੋ ਗਿਆ।